ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਲਾਕ ਸੰਮਤੀ ਚੋਣਾਂ ਦੇ ਨੋਮੀਨੇਸ਼ਨ ਦਾ ਆਖਰੀ ਦਿਨ ਸੀ ਅਤੇ ਹਲਕਾ ਫਤਿਹਗੜ ਚੂੜੀਆਂ ਅਤੇ ਬਲਾਕ ਡੇਰਾ ਬਾਬਾ ਨਾਨਕ ਵਿੱਚ ਵੱਖ-ਵੱਖ ਪਾਰਟੀਆਂ ਤੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਕਿੰਨੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਲਕਾ ਫਤਿਹਗੜ ਚੂੜੀਆਂ ਦੀ। ਹਲਕਾ ਫਤਿਹਗੜ ਚੂੜੀਆਂ 'ਚ ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਬਲਾਕ ਸੰਮਤੀ ਚੋਣਾਂ ਲਈ 127, 127 ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਜਿਸ ਵਿੱਚ ਆਮ ਆਦਮੀ ਪਾਰਟੀ ਦੇ 40 ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਹਨ, ਜਦਕਿ ਕਾਂਗਰਸ ਦੇ 35 ਉਮੀਦਵਾਰਾਂ ਨੇ, ਅਕਾਲੀ ਦਲ ਦੇ 25, ਬੀਜੇਪੀ ਦੇ 25 ਅਤੇ ਅਕਾਲੀ ਦਲ ਅੰਮ੍ਰਿਤਸਰ ਦਾ ਇੱਕ ਉਮੀਦਵਾਰ ਅਤੇ ਆਜ਼ਾਦ ਦੇ ਤੌਰ ਤੇ ਇੱਕ ਉਮੀਦਵਾਰ ਵੱਲੋਂ ਬਲਾਕ ਸੰਮਤੀ ਚੋਣਾਂ ਲਈ ਅੱਜ 5 ਵਜੇ ਤੱਕ ਜਿਹੜੇ ਨੇ ਉਹ ਨੋਮੀਨੇਸ਼ਨ ਫਾਈਲਾਂ ਜਿਹੜੀਆਂ ਜਮ੍ਹਾਂ ਕਰਵਾਈਆਂ ਗਈਆਂ। ਅਗਰ ਆਪਾਂ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ ਤਾਂ ਉੱਥੇ ਇਹ ਦੋ ਬਲਾਕ ਨੇ, ਇੱਕ ਬਲਾਕ ਡੇਰਾ ਬਾਬਾ ਨਾਨਕ ਤੇ ਇੱਕ ਕਲਾਨੌਰ ਨੇ। ਆਪਾਂ ਬਲਾਕ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਇੱਥੇ 19 ਜ਼ੋਨ ਨੇ ਤੇ 19 ਜ਼ੋਨਾਂ ਚੋਂ 74 ਇਹ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਨੋਮੀਨੇਸ਼ਨ ਦਾਖਲ ਕੀਤੇ ਗਏ ਨੇ, ਜਿਨ੍ਹਾਂ ਵਿੱਚ ਆਮ ਆਦਮੀ ਪਾਰਟੀ ਦੇ 31 ਉਮੀਦਵਾਰਾਂ ਵੱਲੋਂ, ਕਾਂਗਰਸ ਦੇ 26, ਅਕਾਲੀ ਦਲ ਬਾਦਲ 16 ਤੇ ਬੀਜੇਪੀ ਦੇ ਇੱਕ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਨੇ। ਇਹ ਬਲਾਕ ਡੇਰਾ ਬਾਬਾ ਨਾਨਕ ਵਿੱਚ ਕੁੱਲ 19 ਜ਼ੋਨ ਨੇ ਤੇ 74 ਜਿਹੜੇ ਉਮੀਦਵਾਰਾਂ ਨੇ ਵੱਖ-ਵੱਖ ਪਾਰਟੀ ਦੇ ਉਹਨਾਂ ਨੋਮੀਨੇਸ਼ਨ ਜਿਹੜੇ ਨੇ ਉਹ ਫਾਈਲ ਕੀਤੇ ਨੇ। ਹਲਕਾ ਫਤਿਹਗੜ ਚੂੜੀਆਂ ਦੇ ਟੋਟਲ 25 ਜ਼ੋਨ ਨੇ। 25 ਜ਼ੋਨਾਂ ਚੋਂ 127 ਟੋਟਲ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਬਲਾਕ ਸੰਮਤੀ ਚੋਣਾਂ ਲਈ ਦਾਖਲ ਕਰਾਏ ਨੇ ਤੇ ਡੇਰਾ ਬਾਬਾ ਨਾਨਕ ਬਲਾਕ 'ਚ 74 ਉਮੀਦਵਾਰਾਂ ਵੱਲੋਂ, ਜਿਨ੍ਹਾਂ ਵਿੱਚ ਆਮ ਆਦਮੀ ਪਾਰਟੀ 31, 26 ਕਾਂਗਰਸ, 16 ਅਕਾਲੀ ਦਲ, ਬੀਜੇਪੀ 1। ਇਹ ਸੀ ਦੋ ਹਲਕਾ ਫਤਿਹਗੜ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਬਲਾਕ ਦੇ ਉਮੀਦਵਾਰਾਂ ਦੀ ਸੂਚੀ ਜੋ ਅੱਜ ਕਾਗਜ਼ ਦਾਖਲ ਕਰਵਾਏ ਗਏ ਸਨ। ਧੰਨਵਾਦ।
ਕਿੰਨੇ ਨੋਮੀਨੇਸ਼ਨ ਫਾਈਲ ਹੋਏ ਨੇ, ਕਿਹੜੀਆਂ ਪਾਰਟੀ ਵੱਲੋਂ?
ਟੋਟਲ ਜੀ ਸਾਡੇ ਕੋਲ 74 ਨੋਮੀਨੇਸ਼ਨ ਜਿਹੜੇ ਕਾਗਜ਼ ਹੈ ਸਬਮਿਟ ਹੋਏ ਨੇ। ਹਜੇ ਪਾਰਟੀ ਦਾ ਸਾਨੂੰ ਪਤਾ ਨਹੀਂ ਕਿਹੜੀਆਂ ਦੇ ਕਿੰਨੇ ਨੇ, ਆਪਾਂ ਹਜੇ ਉਹਨਾਂ ਨੂੰ ਅਰੇਂਜ ਕਰਨਾ ਹੈਗਾ ਆਰਡਰ 'ਚ, ਪਰ ਟੋਟਲ ਕੈਂਡੀਡੇਟ ਸਾਡੇ ਕੋਲ 74 ਆ ਗਏ ਨੇ 19 ਜ਼ੋਨ।
ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦਾ?
ਉਹ ਡੀਸੀ ਸਾਹਿਬ ਦੇ ਦਫ਼ਤਰ ਹੋਣੀ ਹੈ, ਉਹ ਰਿਟਰਨਿੰਗ ਅਫਸਰ ਉਹ ਹੁੰਦੇ ਆ, ਉਹਨਾਂ ਦਾ ਉਧਰ ਆਈਡੀਆ ਲੱਗੂਗਾ ਤੁਹਾਨੂੰ।
ਇਹ ਸਰ ਪੜਤਾਲ ਜਿਹੜੀ ਕਦੋਂ ਕੀਤੀ ਜਾ ਰਹੀ ਹੈ, ਕਦੋਂ?
ਪੜਤਾਲ ਹੁੰਦੀ ਹੈ ਜਿਹੜੀ ਸਕਰੂਟਨੀ ਕਹਿੰਦੇ ਆ ਉਹਨੂੰ ਇਲੈਕਸ਼ਨ ਪ੍ਰੋਸੈਸ 'ਚ, ਉਹ ਹੁੰਦਾ ਹੈ ਕਿ ਜਿਹੜੇ ਕਾਗਜ਼ ਕੈਂਡੀਡੇਟ ਸਬਮਿਟ ਕਰ ਗਏ, ਜੇ ਉਹਨਾਂ 'ਚ ਕੋਈ ਕਮੀ ਪੇਸ਼ੀ ਹੈਗੀ ਹੈ ਜਾਂ ਕੋਈ ਕੈਂਡੀਡੇਟ ਹੈਗਾ ਜਿਨ੍ਹਾਂ ਦਾ ਬਾਈ ਚਾਂਸ ਰਿਜੈਕਸ਼ਨ ਦਾ ਬਣਦਾ ਹੈਗਾ, ਉਹ ਆਪਾਂ ਸਕਰੂਟਨੀ ਕਰਦੇ ਆ ਰਿਟਰਨਿੰਗ ਆਫੀਸਰ ਦੇ ਤੌਰ ਤੇ।
ਪਰ ਸਰ, ਅੱਜ ਬਹੁਤ ਕੰਪਲੈਕਸ ਦੇ ਬਾਹਰ ਵੀ ਬਹੁਤ ਹੰਗਾਮਾ ਹੋਇਆ। ਕੋਈ ਇਲੈਕਸ਼ਨ ਕਮਿਸ਼ਨ ਦੀ ਨੋਟਿਸ ਵਿੱਚ ਇਹ ਸਾਰੀਆਂ ਗੱਲਾਂ ਲਿਆਓਗੇ ਤੁਸੀਂ ਕਿ ਅੱਜ ਇਸ ਚੀਜ਼ ਨੂੰ ਲੈ ਕੇ ਸੁਰੱਖਿਆ ਨੂੰ ਪੁਖਤਾ ਪ੍ਰਬੰਧ ਕੀਤੇ ਜਾਣ?
ਬਿਲਕੁਲ, ਸੁਰੱਖਿਆ ਨੂੰ ਲੈ ਕੇ ਜੀ ਸਭ ਤੋਂ ਵੱਧ ਸਾਨੂੰ ਜਿਹੜੇ ਹੈਗੇ ਪੁਖਤਾ ਪ੍ਰਬੰਧ ਉਹ ਕਰਨੇ ਚਾਹੀਦੇ ਹੈਗੇ। ਆਪਾਂ ਕੀਤੇ ਵੀ ਸੀਗੇ, ਬਟ ਜਿਸ ਹਿਸਾਬ ਦਾ ਬਾਹਰ ਹੋਇਆ ਮੈਨੂੰ ਤਾਂ ਦੇਖੋ ਪਤਾ ਨਹੀਂ ਲੱਗਿਆ, ਕਿਉਂਕਿ ਆਪਾਂ ਤਾਂ ਅੰਦਰ ਐਜ਼ ਰਿਟਰਨਿੰਗ ਅਫਸਰ ਕਾਗਜ਼ ਜਿਹੜੇ ਨੋਮੀਨੇਸ਼ਨ ਦੇ ਲੈ ਰਹੇ ਸੀਗੇ। ਹੁਣ ਆਪਾਂ ਇਸ ਬਾਰੇ 'ਚ ਹੋਰ ਜਾਣਕਾਰੀ ਲੈਂਦੇ ਹਾਂ ਕਿ ਇਹ ਇਸ਼ੂ ਕੀ ਸੀ।
ਕਿੰਨੇ ਸਰ, ਕਿੰਨੇ ਪਾਰਟੀਆਂ ਨੇ ਜਿਹੜੀਆਂ ਨੇ ਉਹ ਦਾਖਲ ਕਰਾਏ ਨੇ? ਪਾਰਟੀਆਂ ਦਾ ਕੁਝ ਪਤਾ ਵਾ?
ਨਹੀਂ, ਮਤਲਬ ਪਾਰਟੀਆਂ ਤਾਂ ਜਿਹੜੀਆਂ ਆਪਣੀ ਮੇਨ ਪਾਰਟੀਆਂ ਹੁੰਦੀਆਂ, ਉਹਨਾਂ ਦੇ ਸਾਰਿਆਂ ਦੇ ਕੈਂਡੀਡੇਟਸ ਤਾਂ ਸੀਗੇ, ਕਈ ਇੰਡੀਪੈਂਡੈਂਟ ਕੈਂਡੀਡੇਟਸ ਵੀ ਸੀਗੇ, ਤੇ ਉਹ ਸਾਨੂੰ ਡਿਟੇਲ ਪਤਾ ਚੱਲੂਗੀ ਜਦੋਂ ਆਪਾਂ ਸਕਰੂਟੀਨੀ ਕਰਾਂਗੇ।
ਆਮ ਆਦਮੀ ਪਾਰਟੀ ਦੇ ਸਾਰੇ ਦਾਖਲ ਹੋ ਗਏ ਕਾਗਜ਼?
ਉਹ ਮੈਨੂੰ ਜੀ ਜਾਣਕਾਰੀ ਤਾਂ ਕਿਵੇਂ ਹੋ ਸਕਦੀ ਹੈ ਨਾ, ਮੈਨੂੰ ਤਾਂ ਪਤਾ ਵੀ ਨਹੀਂ ਕਿੰਨੇ ਕੈਂਡੀਡੇਟ ਕਿਸ ਪਾਰਟੀ ਦੇ ਆਉਣੇ ਆ। ਆਪਣਾ ਕੰਮ ਹੈਗਾ ਜੀ, ਜੋ ਵੀ ਦੇ ਗਿਆ ਸਾਨੂੰ ਨੋਮੀਨੇਸ਼ਨ ਕਾਗਜ਼, ਉਹਨਾਂ ਦੇ ਐਕਸੈਪਟ ਕਰਨਾ।
ਧੰਨਵਾਦ।
ਇਹ ਜੀ ਅਸੀਂ ਡੇਰਾ ਬਾਬਾ ਨਾਨਕ ਖੜੇ ਹੈਗੇ ਆ, ਇੱਥੇ ਨੋਮੀਨੇਸ਼ਨ ਸੈਂਟਰ ਸੀਗਾ ਤੇ 3 ਵਜੇ ਤੱਕ ਜਿਹੜੀ ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ। ਤੇ ਮੈਂ ਥੋੜਾ ਲੇਟ ਆਇਆ ਸੀ, ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀਗੇ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਵੀ ਜਿਹੜੇ ਹੈਗੇ ਉਹ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ ਇੱਥੇ।
ਇਹ ਜੀ ਜਿਹੜੇ ਦੂਸਰੀ ਧਿਰ ਹੈਗੀ ਹੈ ਉਹ ਐਲੀਗੇਸ਼ਨ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਇਦਾਂ ਦਾ।
ਇਹ ਕੈਮਰਿਆਂ 'ਚ ਕੈਦ ਹੈ ਸਰ, ਪੱਗਾਂ ਲੱਥੀਆਂ ਨੇ ਔਰ
ਹਾਂਜੀ ਬਿਲਕੁਲ, ਮੈਂ ਤਾਂ ਕਹਿ ਰਿਹਾ ਇਹਨੂੰ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਵੀ ਕਰਾਂਗੇ।
ਵੱਡੀ ਗੱਲ ਹੈ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਪੀ ਸਾਹਿਬ, ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ। ਆਮ ਆਦਮੀ ਪਾਰਟੀ ਨੇ ਕੁਝ, ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੇਰਾ ਗੱਲ ਸੁਣੋ। ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ, ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ,
ਹਾਂਜੀ ਹਾਂ ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ, ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੇ ਆਪਾਂ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਇੰਨਾ, ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਨਹੀਂ ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਜਿਹੜਾ ਵੀ ਨੋਮੀਨੇਸ਼ਨ ਜਿਹਦੇ ਭਰਨੇ ਸੀ ਉਹਨੇ ਭਰੇ ਹੈਗੇ। ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਵੱਲੋਂ? ਕੋਈ ਉਹਨਾਂ ਨੇ ਕਿਹਾ ਕਿ ਅਸੀਂ,
ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਬਟ ਲਿਖਤੀ ਹਜੇ ਸਾਡੇ ਕੋਲ ਕੋਈ ਸ਼ਿਕਾਇਤ।
ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ ਅਸੀਂ ਧਰਨੇ ਤੋਂ ਬਾਹਰ ਬੈਠੇ।
ਮੈਂ ਤਾਂ ਕਹਿ ਰਿਹਾ ਜੀ ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਜੀ ਠੀਕ ਹੈ ਸਰ, thank you.